ਘਰੇ ਪੋਤੀ ਹੋਈ ਆ ਜੀ ਦਸ ਤਰੀਕ ਨੂੰ ਅੱਠ ਵੱਜ ਕੇ ਪੱਚੀ ਮਿੰਟ ਤੇ, ਤੇ ਮੈਂ ਸੱਤ ਤਰੀਕ ਤੋਂ ਘਰੋਂ ਭੱਜਣ ਤੇ ਮਜਬੂਰ ਕਰਤਾ ਸੀ ਪ੍ਰਸ਼ਾਸਨ ਨੇ।
ਫੋਨ ਦੇ ਉੱਤੇ ਫੋਟੋ ਹੀ ਦੇਖੀਆਂ ਹੈ,
ਹਾਂ, ਫੋਟੋ ਕਹਾਂ ਜੀ, ਫੋਨ ਵੀ ਨਹੀਂ ਚੱਲ ਰਿਹਾ ਜੀ। ਮੈਂ ਕਹੀਂ ਬੈਠਿਆ ਤਾਂ ਇਕੱਲਾ ਕਮਰੇ ਮੈਂ, ਜਦ ਕਾਲ ਆਈ ਕਿਸੇ ਪਾ, ਉਹ ਡੱਬਾ ਲੈ ਗਏ, ਮੈਂ ਕਾਸ ਕਾ ਕਰੇ ਪੋਤੀ ਹੋਈ ਹੈ।
ਫਿਰ ਘਰੇ ਗਏ, ਪੋਤੀ ਨੂੰ ਵੇਖ ਕੇ ਆਏ ਤੁਸੀਂ?
ਪੰਜ ਮਿੰਟ ਵਾਸਤੇ ਕਿਸੇ ਤਰੀਕੇ ਨਾਲ ਮਾੜਾ ਮੋਟਾ ਨਾਮ ਅ, ਉਹ ਘਰਾਂ ਦੇ ਵੀ ਅ, ਆਇਆ, ਮੇਰੇ ਦਿਲ ਮਾ ਵੀ ਹੈ ਆ ਵੀ ਅੰਦੋਲਨ ਕੇ ਉੱਪਰ ਹੀ ਨਾਮ ਰੱਖਾਂਗੇ, ਵੀ ਜਿਹੜੇ ਵੀ ਤੁਹਾਡੇ ਚੈਨਲ ਨੂੰ ਦੇਖਣੇ ਵਾਲੇ ਲੋਕ ਆ ਉਹ ਕਮੈਂਟਾਂ ਰਾਹੀਂ ਦੱਸਾਂਗੇ, ਜੇ ਕੋਈ ਸ਼ਾਰਟ ਨਾਂ ਦੱਸਿਓ ਵੀ ਜਿਹੜਾ ਅੰਦੋਲਨ ਨਾਲ ਮਿਲਦਾ ਜੁਲਦਾ ਹੋਵੇ, ਉਹੀ ਨਾਂ ਰੱਖਾਂਗੇ। ਮੈਂ ਵੀ ਸੋਚਾਂ ਵੀ ਜਦ ਪੋਤੀ ਬੜੀ ਹੋਵਾਗੀ ਵੀ ਆ ਸਕੂਲ ਜਾਏਗੀ, ਕਾਲਜ ਜਾਏਗੀ, ਤਾਂ ਉਹਨੂੰ ਵੀ ਪ੍ਰਾਊਡ ਹੋਏਗਾ ਕਿ ਹਾਂ ਮੇਰਾ ਬਾਬਾ ਜੀ ਉਸ ਟਾਈਮ ਅੰਦੋਲਨ ਕੇ ਵਿੱਚ ਸੀ ਤੇ police ਨੇ ਅਹ, ਘਰਾਂ ਤੋਂ ਭੱਜਣ ਤੇ ਮਜਬੂਰ ਤੀ, ਵੀ ਅੰਦੋਲਨ ਲੜਿਆ ਲੋਕਾਂ ਵਾਸਤੇ।
ਸ਼ੰਭੂ ਮੋਰਚੇ 'ਚ ਮੌਜੂਦ ਹਾਂ। ਹਾਲਾਂਕਿ ਕਿਸਾਨਾਂ ਨੂੰ ਅੰਬਾਲੇ ਤਾਂ ਨਹੀਂ ਜਾਣ ਦਿੱਤਾ ਗਿਆ, ਜਾਂ ਇੰਜ ਕਹਿ ਲਓ ਕਿ ਸ਼ੰਭੂ ਬਾਰਡਰ ਨਹੀਂ ਟੱਪਣ ਦਿੱਤਾ ਗਿਆ, ਪਰ ਅੰਬਾਲੇ ਦੇ ਕਿਸਾਨ ਜ਼ਰੂਰ ਸ਼ੰਭੂ ਪਹੁੰਚ ਚੁੱਕੇ ਨੇ, ਕਿਉਂਕਿ ਕਹਿੰਦੇ ਗੱਲ ਪੰਜਾਬ ਦੀ ਜਦੋਂ ਆਉਂਦੀ ਹੈ ਫਿਰ haryana ਨਾਲ ਛੋਟੇ ਭਰਾ ਦਾ ਰੋਲ ਅਦਾ ਕਰਦਾ ਔਰ ਨਾਲ ਖੜਾ ਹੁੰਦਾ। ਤਾਂ ਆਹ ਬਾਈ ਜਿਹੜੇ ਅੱਜ ਤੁਹਾਨੂੰ ਅਸੀਂ ਮਿਲਾਉਣ ਜਾ ਰਹੇ ਹਾਂ, ਭੂਰਾ ਕੁਰਬਾਨਪੁਰ ਬਾਈ ਹੈ, ਔਰ ਖਾਸ ਤੌਰ ਦੇ ਉੱਤੇ ਬਾਈ ਦੇ ਜੇ ਆਪਾਂ ਗੱਲ ਕਰੀਏ ਅੰਬਾਲੇ ਦੇ ਵਿੱਚ ਇਹਨਾਂ ਦੇ ਉੱਤੇ ਤਿੰਨ ਸੌ ਸੱਤ ਦਾ ਪਰਚਾ ਦਰਜ ਹੁੰਦਾ, ਕਿਉਂਕਿ ਗੱਡੀ ਉਦੋਂ haryana ਦੇ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਦੀ ਘੇਰੀ ਜਾਂਦੀ ਹੈ। ਪਰ ਹੁਣ ਬਾਈ ਉਹਨਾਂ ਦੇ ਘਰ ਦੇ ਵਿੱਚ ਖੁਸ਼ੀਆਂ ਆਈਆਂ ਨੇ, ਫੇਰ ਵੀ ਬਾਈ ਘਰ ਨਹੀਂ ਗਿਆ, ਧਰਨੇ ਦੇ ਵਿੱਚ ਹੀ ਮੌਜੂਦ ਹੈ। ਗੱਲਬਾਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਆਪਕਾ ਵੀ ਬਹੁਤ ਬਹੁਤ ਧੰਨਵਾਦ, ਹਮਾਰੇ kisan andolan ਕੀ ਆਵਾਜ਼ ਆਪ ਕੇ ਰਾਹੀਂ ਲੋਕਾਂ ਤੱਕ ਪਹੁੰਚ ਰਹੀ ਹੈ।
ਮੈਂ ਤਾਂ ਤੁਹਾਨੂੰ ਬਹੁਤ ਬਹੁਤ ਵਧਾਈਆਂ ਜੀ, ਕਹਿੰਦੇ ਘਰੇ ਪੋਤੀ ਹੋਈ ਹੈ,
ਆਪ ਨੂੰ ਵੀ ਬਹੁਤ ਬਹੁਤ ਵਧਾਈਆਂ ਜੀ। ਘਰੇ ਪੋਤੀ ਹੋਈ ਆ ਜੀ ਦਸ ਤਰੀਕ ਨੂੰ ਅੱਠ ਵੱਜ ਕੇ ਪੱਚੀ ਮਿੰਟ ਤੇ, ਤੇ ਮੈਂ ਸੱਤ ਤਰੀਕ ਤੋਂ ਘਰੋਂ ਭੱਜਣ ਤੇ ਮਜਬੂਰ ਕਰਤਾ ਸੀ ਪ੍ਰਸ਼ਾਸਨ ਨੇ, ਤਸ਼ੱਦਦ ਬਹੁਤ ਕਰੀ ਹੈ।
ਤਾਂ ਕੀ ਇਹੀ ਉਹਨਾਂ ਦਾ ਮਕਸਦ ਸੀਗਾ ਕਿ ਧਰਨੇ 'ਚ ਨਾ ਜਾ ਸਕੋ?
ਹਾਂ, ਮੇਨ ਮੇਨ ਜਿਹੜੇ ਬੰਦੇ ਆ ਵੀ ਜਿਨ੍ਹਾਂ ਜਿਹੜੇ ਇਕੱਠੇ ਕਰਕੇ ਲੋਕਾਂ ਨੂੰ ਲੈ ਕੇ ਆਉਂਦੇ ਆ ਕਿਸਾਨ ਅੰਦੋਲਨ 'ਚ, ਸਾਡੀ ਯੂਨੀਅਨ ਹੈ ਬੀ ਕੇ ਸ਼ਹੀਦ ਭਗਤ ਸਿੰਘ ਰਾਸ਼ਟਰੀ ਅਧਿਅਕਸ਼ ਅਮਰਜੀਤ ਸਿੰਘ ਮੌੜੀ, ਤੋਂ ਉਹ ਸਾਡੀ ਡਿਊਟੀਆਂ ਲੱਗੀ ਹੋਈਆਂ ਮੋਹਰਲੇ ਬੰਦਿਆਂ ਦੀ, ਤਾਂ ਉਹਨਾਂ ਨੂੰ ਘੇਰਨ ਉਹ ਕਾਮਯਾਬ ਹੋ ਗਏ ਤੇ ਪਹਿਲਾਂ ਸਾਨੂੰ ਰੋਕਣ 'ਚ ਪੰਚਕੂਲੇ।
ਮਤਲਬ ਤੇਰਾਂ ਦੀ ਹਾਲਾਂਕਿ ਕਾਲ ਸੀਗੀ, ਤਾਂ ਸੱਤ ਨੂੰ ਹੀ ਤੁਸੀਂ ਆਪਣੇ ਘਰ ਛੱਡਤੇ ਸੀਗੇ,
ਕੁਛ ਲੋਕਾਂ ਨੇ ਪੰਜ ਨੂੰ ਵੀ ਛੱਡੇ, ਮੈਂ ਤਾਂ ਸੱਤ ਨੂੰ ਛੱਡਿਆ। ਹਾਂਜੀ,
ਤੇ ਫਿਰ ਘਰੇ ਗਏ, ਪੋਤੀ ਨੂੰ ਵੇਖ ਕੇ ਆਏ ਤੁਸੀਂ?
ਪੰਜ ਮਿੰਟ ਵਾਸਤੇ ਕਿਸੇ ਤਰੀਕੇ ਨਾਲ ਮਾੜਾ ਮੋਟਾ।
ਅੱਛਾ ਅੱਛਾ, ਇਹ ਤਾਂ ਫੋਨ ਦੇ ਉੱਤੇ ਫੋਟੋ ਹੀ ਦੇਖੀਆਂ ਹੈ ਬਸ,
ਹਾਂ ਹਾਂਜੀ। ਹਾਂ, ਫੋਟੋ ਕਹਾਂ ਜੀ, ਫੋਨ ਵੀ ਨਹੀਂ ਚੱਲ ਰਿਹਾ ਜੀ।
ਫੋਨ ਵੀ ਨਹੀਂ ਚੱਲ ਰਿਹਾ।
ਮੈਂ ਕਹੀਂ ਬੈਠਿਆ ਤਾਂ ਇਕੱਲਾ ਕਮਰੇ ਮੈਂ, ਜਦ ਕਾਲ ਆਈ ਕਿਸੇ ਪਾ, ਉਹ ਡੱਬਾ ਲੈ ਗਏ, ਮੈਂ ਕਾਸ ਕਾ ਕਰੇ ਪੋਤੀ ਹੋਈ ਹੈ।
ਅੱਛਾ,
ਬਹੁਤ ਅੰਦਰ ਦੇ ਮਹਿਸੂਸ ਦੇ ਵੀ
ਖਿੱਚ ਤਾਂ ਪੈ ਰਹੀ ਹੋਊਗੀ ਹੈ ਨਾ ਕਿ ਕਿਸੇ ਤਰੀਕੇ ਨਾਲ ਟੱਪ ਕੇ ਚਲੇ ਜਾਈਏ ਉਧਰ ਨੂੰ।
ਹਾਂ ਬਹੁਤ ਜ਼ਿਆਦਾ ਦਿਲ ਕਰਾ ਜੀ। ਮੈਂ ਪੰਜ ਕੁ ਮਿੰਟ ਵਾਸਤੇ ਗਿਆ ਦੀ ਘਰਾਂ ਦੇ, ਕਿਹਾ ਵੀ ਨਾ ਬਾਤਾਂ ਹੀ ਹੋ ਰਹੀਆਂ ਵੀ ਜਦ ਤੋਂ ਅੰਦੋਲਨ ਮੈਂ ਆ ਵੀ ਮੈਂ ਵੀ ਸੋਚਾਂ ਵੀ ਜਦ ਪੋਤੀ ਬੜੀ ਹੋਵਾਗੀ ਵੀ ਆ ਸਕੂਲ ਜਾਏਗੀ, ਕਾਲਜ ਜਾਏਗੀ, ਤਾਂ ਉਹਨੂੰ ਵੀ ਪ੍ਰਾਊਡ ਹੋਏਗਾ ਕਿ ਹਾਂ, ਮੇਰਾ ਬਾਬਾ ਜੀ ਉਸ ਟਾਈਮ ਅੰਦੋਲਨ ਕੇ ਵਿੱਚ ਸੀ ਤੇ police ਨੇ ਘਰਾਂ ਤੋਂ ਭੱਜਣ ਦੇ ਮਜਬੂਰ ਤੀ, ਵੀ ਅੰਦੋਲਨ ਲੜਿਆ ਲੋਕਾਂ ਵਾਸਤੇ। ਆਮ ਪਬਲਿਕ ਕਾ ਅੰਦੋਲਨ ਹੈ, ਬਸ ਹਮਾਰੀ ਤੋਂ ਮਹਾਰਾਜ ਕੀ ਤਰਫ ਤੇ ਡਿਊਟੀ ਲੱਗੀ ਹੋਈ ਹੈ।
ਤਾਂ ਬਾਈ, ਨਾਮ ਕੀ ਰੱਖਿਆ ਪੋਤੀ ਦਾ?
ਨਾਮ ਉਹ ਘਰਾਂ ਤੇ ਵੀ ਆਇਆ, ਮੇਰੇ ਦਿਲ ਮਾ ਵੀ ਹੈ ਆ ਵੀ ਅੰਦੋਲਨ ਕੇ ਉੱਪਰ ਹੀ ਨਾਮ ਰੱਖਾਂਗੇ। ਵੀ ਜਿਹੜੇ ਵੀ ਤੁਹਾਡੇ ਚੈਨਲ ਨੂੰ ਦੇਖਣੇ ਵਾਲੇ ਲੋਕ ਆ, ਉਹ ਕਮੈਂਟਾਂ ਰਾਹੀਂ ਦੱਸਾਂਗੇ, ਜੇ ਕੋਈ ਸ਼ਾਰਟ ਨਾਂ ਦੱਸਿਓ ਵੀ ਜਿਹੜਾ ਅੰਦੋਲਨ ਨਾਲ ਮਿਲਦਾ ਜੁਲਦਾ ਹੋਵੇ, ਉਹੀ ਨਾਂ ਰੱਖਾਂਗੇ ਜ਼ਰੂਰ।
ਚੜ੍ਹਦੀ ਕਲਾ ਵਾਲਾ ਨਾਮ ਹੋਵੇ ਕੋਈ ਬੇਸਿਕਲੀ ਤਾਂ, ਹਨਾ, ਕਿ ਬੱਚੇ ਨੇ ਵੱਡਾ ਵੀ ਹੋਣਾ, ਫਿਰ ਇਹੋ ਜਿਹਾ ਨਾਮ ਕੋਈ ਚੜ੍ਹਦੀ ਕਲਾ ਵਾਲਾ ਨਾਮ।
ਹਾਂ, ਚੜ੍ਹਦੀ ਕਲਾ ਵਾਲਾ ਹੋਵੇ, ਸਰਦਾਰਾਂ ਵਾਲਾ ਹੋਵੇ ਤੇ ਗੁੱਡੀ ਨੂੰ ਪ੍ਰਾਊਡ ਹੋਵੇ, ਬੱਚੀ ਨੂੰ ਵੀ ਹਾਂ, ਕਿ ਬੱਚੇ ਦਾ ਦਿਲ ਆਟੋਮੈਟਿਕ ਚੇਂਜ ਹੋ ਜਾਂਦਾ ਜਦੋਂ ਉਹਨੂੰ ਪਤਾ ਹੋਆ ਵੀ ਸਾਡੇ ਬਜ਼ੁਰਗਾਂ ਨੇ ਅੰਦੋਲਨ ਲਈ, ਲੋਕਾਂ ਲਈ, ਦੇਸ਼ ਲਈ ਕੀ ਕਰਿਆ।
ਹਾਲਾਂਕਿ ਘਰ ਦੇ ਵਿੱਚ ਖੁਸ਼ੀ ਹੈ, ਤੁਸੀਂ ਫੇਰ ਵੀ ਇੱਥੇ ਆਏ, ਪਰ ਉਸ ਤੋਂ ਪਹਿਲਾਂ ਵੀ ਉਤਾਰ ਚੜ੍ਹਾਅ ਤਾਂ ਚੱਲਦੇ ਹੀ ਰਹੇ, ਕਿਉਂਕਿ ਤੁਸੀਂ ਕਮੇਟੀ ਦੇ ਨਾਲ ਜੁੜੇ ਹੋਏ ਹੋ, ਤੁਸੀਂ ਕਿਸਾਨੀ ਕਮੇਟੀ ਦੇ ਨਾਲ ਜੁੜੇ ਹੋਏ ਹੋ, ਤਾਂ ਇਸ ਤੋਂ ਪਹਿਲਾਂ ਵੀ ਤੁਸੀਂ ਸੀਐਮ ਦੀ ਗੱਡੀ ਘੇਰ ਲੈਂਦੇ ਹੋ।
ਆਓ, ਦੋ ਹਜ਼ਾਰ ਵੀਹ ਕੀ ਗੱਲ ਹੈ। ਦੋ ਹਜ਼ਾਰ ਵੀਹ ਕੇ ਵਿੱਚ ਮਾ ਮਾਨਵ ਚੌਂਕ ਕੇ ਉੱਪਰ ਸੀਐਮ ਕੀ ਗੱਡੀ ਜਿਹੜੀ ਘੇਰੀ ਦੀ, ਉਸ ਮਾ ਆਪਣੇ ਮਾ ਮੈਂ ਕਿਹਾ ਨੌ ਦਸ ਧਾਰਾ ਲੱਗੀ ਵੀ, ਤਿੰਨ ਸੌ ਸੱਤ ਦਾ ਪਰਚਾ ਬਾਈ ਨੇਮ ਆਪਣੇ ਉੱਪਰ, ਬਾਈ ਨੇਮ ਪਰਚਾ ਆ।
ਜਦੋਂ ਤਿੰਨ ਸੌ ਸੱਤ ਦਾ ਪਰਚਾ ਹੋ ਗਿਆ, ਬਹੁਤ ਲੋਕ ਇਹ ਵੀ ਕਹਿੰਦੇ ਹੋਣਗੇ ਜਾਂ ਸਰਕਾਰ ਵੱਲੋਂ ਵੀ ਹੋਊਗਾ ਕਿ ਕੰਪਰੋਮਾਈਜ਼ ਜਿਹਾ ਕਰ ਲਓ, ਅੱਗੇ ਤੋਂ ਇਹੋ ਜਿਹੇ ਜਥੇਬੰਦੀਆਂ ਦੇ ਵਿੱਚ ਨਾ ਜਾਇਆ ਕਰੋ, ਅਸੀਂ ਪਰਚੇ ਰੱਦ ਕਰ ਦਾਂਗੇ। ਕਦੀ ਇਹੋ ਜਿਹੀਆਂ ਆਫਰਾਂ ਵੀ ਆਈਆਂ ਫਿਰ?
ਨਹੀਂ, ਕੋਈ ਨਹੀਂ ਆਈ। ਬਸ ਆਪਾਂ ਉਹਨਾਂ ਨੂੰ ਪਤਾ ਆ ਵੀ ਇਹ ਬੰਦੇ ਮੰਨਣ ਵਾਲੇ ਨਹੀਂ ਹੈ, ਵਿਕਣ ਵਾਲੇ ਨਹੀਂ ਹੈ, ਬਿਲਕੁਲ ਪਤਾ।
ਇਹ ਵਿਕਣ ਵਾਲੇ ਨਹੀਂ ਹੈਗੇ।
ਆਪਣਾ ਆਪਣਾ ਅੰਦੋਲਨ ਦੇ ਵਿੱਚ ਬਸ ਸੇਵਾ ਹੀ ਕਰਾਂ ਜੀ। ਇਹ ਵੀ ਘਰਾਂ ਦੇ ਧਾਰਕ ਆਏ ਵੇ ਆ ਵੀ ਪਿੱਛਾ ਨਹੀਂ ਹਟਣਾ, ਜੋ ਮਰਜ਼ੀ ਅਕਾਲ ਪੁਰਖ ਵਾਹਿਗੁਰੂ ਕੀ ਉਹੀ ਅੰਗ ਸੰਗ ਸਹਾਈ ਰਹਾਗਾ, ਉਸੇ ਨੂੰ ਮੰਨ ਕੇ ਆਪਾਂ ਚੱਲ ਰਹੇ ਹਾਂ, ਅੱਗੇ ਨੂੰ ਵੱਧ ਰਹੇ ਹਾਂ। ਉਸ ਤੇ
ਕੀ ਲੱਗਦਾ ਕੀ ਹੈ ਜਿਹੋ ਜਿਹੇ ਹਾਲਾਤ ਬਣੇ ਹੋਏ ਨੇ, ਇੱਕ ਪਾਸੇ ਮੀਟਿੰਗਾਂ ਹੋ ਰਹੀਆਂ ਹੁੰਦੀਆਂ, ਉਹ ਮੀਟਿੰਗਾਂ ਦੇ ਦੌਰਾਨ ਹੀ ਫਿਰ ਗੋਲੇ ਦਾਗ ਦਿੰਦੇ ਨੇ, ਅੱਜ ਵੀ ਗੋਲੇ ਦਾਗ ਦਿੱਤੇ, ਹੁਣ ਕਹਿੰਦੇ ਐਤਵਾਰ ਨੂੰ ਮੀਟਿੰਗ ਹੋਣੀ ਹੈ। ਲੱਗਦਾ ਕੋਈ ਕੰਮ ਹੱਲ ਹੈ ਇਹਨਾਂ ਦੇ ਕੱਢਣ ਵਾਲਾ, ਕੋਈ ਨਤੀਜਾ ਇਹਨਾਂ ਦਾ ਕੁਛ?
ਗੋਲੇ ਦਾਗਣੇ ਕਦੋਂ ਅਮਨ ਅਮਨ ਇਹਨਾਂ ਨੂੰ ਪਰਸੋਂ ਚੈਲੰਜ ਕਰ ਦਿਆ ਦਾ ਵੀ ਡਰੋਨ ਲੈ ਕੇ ਆਇਓ, ਤੁਹਾਨੂੰ ਦੱਸਾਂਗੇ। ਫਿਰ ਡਰੋਨ ਦੱਸਿਆ ਵੀ ਹੈ ਉਸ ਉਸ ਤੋਂ ਪਰਸੋਂ ਦੱਸਾਂਗੇ ਵੀ ਇਸੀ ਤਰ੍ਹਾਂ ਸਾਡੇ ਕੋਲ ਕੋਈ ਹਥਿਆਰ ਨਹੀਂ, ਜੁਗਾੜ ਨਾਲ ਕਹਿੰਦੇ ਨਾ ਜੱਟ ਜੁਗਾੜੀ ਹੁੰਦੇ ਨੇ, ਜੁਗਾੜ ਨਾਲ ਹੁਣ ਇੱਕ ਹੋਰ ਜੁਗਾੜ ਲਾਇਆ, ਲਾਵਾਂਗੇ ਜੁਗਾੜ ਸ਼ਾਂਤੀ ਨਾਲ ਵੀ ਡਰੋਨ ਹੁਣ ਤੁਸੀਂ ਦਸ ਫੁੱਟ ਵੀ ਵਾੜ ਕੇ ਦਿਖਾਓ ਇੱਧਰ, ਵਾਪਸ ਨਹੀਂ ਜਾਣ ਦਿੰਦੇ। ਤੇ ਬੈਰੀਕੇਡ ਤੋੜਨੇ ਕੀ ਗੱਲ ਆ, ਹਲੇ ਸਾਡੇ ਅਧਿਅਕਸ਼ਾਂ ਦਾ, ਆਗੂਕਾਰਾਂ ਦਾ ਕੋਈ ਫੈਸਲਾ ਨਹੀਂ ਨਾ ਆਇਆ। ਜਦ ਉਹਨਾਂ ਨੇ ਆਦੇਸ਼ ਦੇ ਦੇਣੇ ਆ, ਵੈਸੇ ਘੰਟਾ ਕਹਿ ਦਿੰਦੇ ਆ ਆਪਾਂ, ਪਰ ਘੰਟਾ ਲੱਗਣਾ ਨਹੀਂ, ਚੰਦ ਮਿੰਟਾਂ ਦਾ ਹੀ ਖੇਲ ਹੋਏਗਾ।
ਤੇ ਹੁਣ ਘਰ ਉਦੋਂ ਹੀ ਜਾਣਾ ਜਦੋਂ ਇੱਕ ਵਾਰੀ ਇੱਥੋਂ ਦੀ ਪੂਰਾ ਕੰਮ ਖਤਮ ਹੋ ਗਿਆ?
ਆ ਪੂਰਾ ਨਿਬੇੜ ਕੇ ਇਹ ਬੈਰੀਗੇਟ ਤੋੜ ਕੇ ਜਾਉਂਗੇ। ਘਰੋਂ ਤਾਂ ਜਾਣ ਕਿੱਥੇ ਦਿੰਦੇ ਆ ਜੀ ਸਾਨੂੰ? ਹਾਲੇ ਹਾਲੇ ਤਾਂ police ਲ- ਘੁੰਮਦੀ ਹੈ ਘਰੇ, ਘਰੇ ਨਹੀਂ ਜਾਣ ਦਿੰਦੇ ਜੀ। ਸਾਡੇ ਘਰੇ ਨੋਟਿਸ ਲੱਗਿਆ ਹੋਇਆ ਵੀ ਜੇ ਥਾਨੇ ਅ, ਅੰਦੋਲਨ ਮਾ ਹਿੱਸਾ ਲਿਆ, ਤੇਰਾਂ ਤਰੀਕ ਤੋਂ ਪਹਿਲਾਂ ਹੀ ਲੱਗਿਆ ਵੀ ਜੇ ਅੰਦੋਲਨ में हिस्सा लिया तो जो प्रॉपर्टी का सरकारी का नुकसान हुआ या किसी की प्राइवेट संपत्ति का नुकसान हुआ तो उसके बीच में आपकी आपकी ਜ਼ਮੀਨਾਂ ਕੁਰਕ ਕਰ ਕਾ ਇਹ ਪੈਸੇ ਵਸੂਲ ਕਰੇ ਜਾਣਗੇ।
ਪਰ ਭਾਈ ਤੁਹਾਡੇ ਘਰੋਂ ਤੇ ਬਾਈ ਫਿਰ ਪਰਵਾਹ ਨਹੀਂ ਹੁੰਦੀ ਹੈ? ਕੋਈ ਡਰ ਨਹੀਂ ਲੱਗਦਾ ਜਾਂ ਕਦੀ ਐਵੇਂ ਮਨ ਚ ਆਉਂਦਾ ਨਹੀਂ ਕਿ ਘਰ ਦੀ ਜਾਇਦਾਦ, ਘਰ ਦਾ ਹਾਲ ਜਿਹੜਾ ਹੈ ਉਹ ਕੋਈ ਖਰਾਬ ਨਾ ਹੋ?
ਨਹੀਂ, ਪਿਆਰ ਬਹੁਤ ਕਰਾਂ ਜੀ ਲੋਕ। ਜਦ ਮੈਂ ਕਿਧਰ ਹੀ ਗਿਆ, ਹਰੇਕ ਬੰਦੇ ਕੀ ਤਰਫ ਤੇ ਰਿਸ਼ਤੇਦਾਰ, ਮਿੱਤਰ, ਪਿਆਰੇ ਦੋਸਤ, ਚਾਹੇ ਕੋਈ ਨਹੀਂ ਵੀ ਜਾਣਦਾ, ਉਹਨੂੰ ਦੱਸਦੇ ਆ, ਉਹ ਸਾਰਿਆਂ ਦੀ ਤਰਫ ਤੇ ਆਫਰਾਂ, ਵੀਰ ਤੋਂ ਘਰਾਂ ਦੇ ਭੱਜਿਆ ਵਾ ਪੈਸੇ ਲੈ ਜਾ, ਜਿੱਥੇ ਤੂੰ ਕਾਲ ਕਰੇਗਾ ਰਾਤ ਨੂੰ ਹਮੇਂ ਗੱਡੀ ਲੈ ਕੇ ਆ ਜਾਵਾਂਗੇ। ਉਹ police ਤੇ ਬਚਣਾ ਇੰਨਾ ਸਖਾਲਾ ਤਾਂ ਨਹੀਂ ਹੈ। ਲੋਕਾਂ ਦਾ ਸਾਥ ਹੈ, ਪੂਰੇ ਏਰੀਏ ਦਾ, ਪੂਰੇ ਗਾਂਵ ਕੀ ਤਰਫ ਤੇ ਹਰ ਤਰ੍ਹਾਂ ਕੀ ਸਪੋਰਟ ਹੈ। ਕੱਲ ਮੇਰਾ ਮੁੰਡਾ ਗੁੱਟੀਆ ਗੁੜੀਆ ਵਾਸਤੇ ਉਹ ਸਮਾਨ ਲੈਣ ਗਿਆ ਮਟੇੜੀ ਅੱਡੇ ਦੇ ਉੱਥੇ, ਗੁਲਾਟੀ ਸੀ ਉਹ, ਉਹਨਾਂ ਨੂੰ ਕਹਿੰਦਾ ਵੀ ਥੋੜੀ ਜਲਦੀ ਦੇ ਦਿਓ। ਕਹਿੰਦੇ ਤੂੰ ਕਿਸਕਾ ਮੁੰਡਾ? ਕਹਿ ਰਿਹਾ ਮੈਂ ਪੂਰੇਗਾ। ਅੱਛਾ ਅੱਛਾ, ਤੇਰਾ ਡੈਡੀ ਕਹਾਂ? ਕਹਿ ਰਿਹਾ ਵਹਾਂ। ਕਹਿ ਰਿਹਾ ਵੀ ਥਮੇ ਸਮਾਨ ਲੈਣ ਨਾ ਆਏ ਕਰੋ, ਹਮੇ ਥਾਰੇ ਘਰਾਂ ਡਿਲੀਵਰੀ ਕਰਾਂਗੇ। ਇੰਨਾ ਸਹਿਯੋਗ ਆ ਲੋਕਾਂ ਦਾ।
ਇਹੀ ਚੀਜ਼ ਫਿਰ ਬੰਦੇ ਨੂੰ ਖਿੱਚਦੀ ਹੈ। ਹੈਂ
ਹਾਂ, ਇਹੀ ਚੀਜ਼ ਖਿੱਚਦੀ ਹੈ ਸਾਨੂੰ। ਅੰਦੋਲਨ ਚ, ਪਹਿਲੇ ਅੰਦੋਲਨ ਚ ਵੀ ਅਸੀਂ ਕਮਾਇਆ, ਇਸ ਅੰਦੋਲਨ ਚ ਵੀ ਬਹੁਤ ਕਮਾਇਆ। ਕਮਾਇਆ ਕੀ? ਪਿਆਰ, ਇੱਜ਼ਤ। ਇੰਨਾ ਪਿਆਰ, ਇੰਨੀ ਇੱਜ਼ਤ ਮਿਲਾ ਲੋਕਾਂ ਬਾਰੇ ਵੀ ਫਿਰ ਹਮੇ ਰੋਕ ਹੀ ਨਹੀਂ ਸਕਦੇ। ਬਾਕੀ ਪ੍ਰਮਾਤਮਾ ਕੀ ਤਰਫ ਤੇ ਕੁਝ ਹੈ ਹੌਸਲਾ।
ਬਾਈ, ਤੁਹਾਡੇ ਜਥੇ ਵਾਲੇ ਬੰਦੇ ਵਾਲੇ ਬੰਦੇ ਕਹਿੰਦੇ ਤੱਤੇ ਬਾਹਲੇ ਰਹਿੰਦੇ ਨੇ। ਹੈ ਦੀਪ ਵੀ, ਨਵਦੀਪ ਵੀ ਤੁਹਾਡੇ ਵਾਲੇ ਹੀ, ਤੁਹਾਡੇ ਜਥੇ ਹੈ।
ਹਾਂ, ਉਹ ਹੈ ਜਿਹੜਾ ਸਾਡਾ ਜੈ ਸਿੰਘ ਦੇ ਨਵਦੀਪ ਪਿਓ ਪੁੱਤ ਨੇ, ਇਹ ਸ਼ੇਰ ਨੇ, ਸ਼ੇਰ ਤੋਂ ਵੀ ਬੱਬਰ ਸ਼ੇਰ ਨੇ। ਇਹ ਥੋੜੇ ਗਰਮ ਤਾਂ ਹੈ ਪਰ ਸਰਦਾ ਨਹੀਂ ਸਾਡਾ ਗਰਮ ਬਿਨਾ। ਬਹੁਤ ਦਿਲ ਤੋਂ ਦਿਲ ਤੋਂ ਲੜਦੇ ਆ।
ਹੁਣ ਤਾਂ ਬਾਪੂ ਨੇ ਵੀ ਅੰਮ੍ਰਿਤ ਛਕ ਲਿਆ।
हाँ, बिल्कुल दिल से लड़ा जी। जज्बा इनके अंदर, चाहे इनके सारा कुछ खत्म हो जा, पर ये लड़ने का एक सरकार के क्यों मत्था सरकार के लाया, ਸਰਕਾਰ ਗੇਲ ਮੱਥਾ ਲਾਗਾ ਬੰਦਾ ਜਿੱਤ ਹੋਵੇ। ਪਹਿਲਾਂ ਵੀ ਅਸੀਂ ਧੌਣ ਝੁਕਾਈ ਹੈ ਮੋਦੀ ਦੀ, ਹੁਣ ਵੀ ਝੁਕਾਵਾਂਗੇ।
ਇਹ haryana ਛੋਟਾ ਭਾਈ ਹੈ ਜੀ ਪੰਜਾਬ ਦਾ। ਇਹ ਸਾਨੂੰ ਮੋਢਿਆਂ ਤੇ ਚੱਕ ਕੇ delhi ਦੇ border ਪਾਰ ਕਰਾਊਗਾ। ਪਹਿਲਾਂ ਵੀ ਕਰਾਏ ਨੇ। ਜਦੋਂ ਮੈਂ ਅਸੀਂ ਤੇਰਾਂ ਤਰੀਕ ਨੂੰ ਆਇਆ, ਨਵਦੀਪ ਵਿੱਚ ਸੀਗਾ ਵੀਰਾ, ਉਹਦੇ ਵੀ ਗੋਲੇ ਵੱਜਦੇ ਸੀ, ਅਥਰੂ ਗੈਸ ਦੇ ਗੋਲੇ ਸਾਡੇ ਵੀ ਵੱਜਦੇ ਸੀ। ਫਿਰ ਇਹਨਾਂ ਨੇ ਐਸ ਐਲ ਆਰ ਦੇ ਫਾਇਰ ਵੀ ਮਾਰੇ ਜੀ, ਤਿੰਨ ਸੌ ਪੰਦਰਾਂ ਦੇ ਫਾਇਰ ਵੀ ਮਾਰੇ ਤੇ ਬਾਰਾਂ ਬੋਰ ਦੇ ਫਾਇਰ ਵੀ ਮਾਰੇ। ਨਵਦੀਪ ਬਿਲਕੁਲ ਵਿੱਚ ਖੜਾ ਸੀ। ਫਿਰ ਨਵਦੀਪ ਵੀਰੇ ਨੂੰ ਕਿਹਾ ਵੀ ਵੀਰੇ, ਇਹਨਾਂ ਦੇ ਅਥਰੂ ਗੈਸ ਗੋਲਿਆਂ ਨੂੰ ਖਤਮ ਕਰਨ ਲਈ ਆਪਾਂ ਨੂੰ ਸਪਰੇਅ ਪੰਪਾਂ ਦੀ ਜ਼ਰੂਰਤ ਹੈ। ਵੀਰ ਨੇ ਸਪਰੇਅ ਪੰਪ ਲਿਆਂਦੇ, ਅੱਠ ਲੱਖ ਦੀ ਵੀਰ ਨੇ ਚੌਪਰ ਮਸ਼ੀਨ ਵੀ ਲਈ ਹੈ। ਬਸ ਸਾਡੀ ਜਿਹੜੀ ਅਠਾਰਾਂ ਤਰੀਕ ਦੀ ਮੀਟਿੰਗ ਹੈ ਜੀ, ਐਤਵਾਰ ਦੀ ਮੀਟਿੰਗ, ਜੇਕਰ ਉਹ ਬੇਛ- ਬੇਛੱਟਾ ਨਿਕਲਦੀ ਹੈ, ਤੁਸੀਂ ਦੇਖਣਾ ਜੀ, ਸਾਡਾ ਛੋਟਾ ਭਾਈ haryana ਸਾਨੂੰ ਮੋਢਿਆਂ ਤੇ ਚੱਕ ਕੇ
ਤਿਆਰ ਹੈ haryana, ਤਿਆਰ ਹੈ ਫਿਰ?
ਮਾਨਾ ਇਹ ਡਿਮਾਂਡ ਅਸੀਂ ਆਪਣੇ ਆਗੂ ਕਰਾਂਗੇ ਅੱਗਾ ਅਰਜ਼ ਰੱਖੀ ਆ ਵੀ ਯੂਨੀ ਜਿਹੜੀ ਸਾਰੀ ਜਥੇਬੰਦੀਆਂ ਦੀ ਮੀਟਿੰਗ ਹੋਵੇਗੀ ਜਾਂ border ਤੋੜਾਂਗੇ, ਵੀ ਸਾਡਾ ਪਹਿਲਾ ਨੰਬਰ ਹੋਵੇ, ਵੀ ਵੀ ਸਾਨੂੰ ਸਭ ਤੋਂ ਪਹਿਲਾਂ ਮੌਕਾ ਦਿੱਤਾ ਜਾਵੇ।
ਇਹ border ਸਾਨੂੰ ਪਾਰ।
ਸਾਨੂੰ ਆਸ ਹੈ ਵੀ ਦੁਬਾਰਾ ਫਿਰ ਮੌਕਾ ਨਹੀਂ ਕਿਸੇ ਨੂੰ ਮਿਲਣੇਗਾ, ਜੇ ਆਪਾਂ ਨੂੰ ਮੌਕਾ ਮਿਲ ਗਿਆ।
ਸਤਿ ਸ੍ਰੀ ਅਕਾਲ। ਤਾਂ ਹੁਣ ਦੇਖਣਾ ਹੋਊਗਾ ਕਿ ਅਠਾਰਾਂ ਦੀ ਮੀਟਿੰਗ ਦੇ ਵਿੱਚੋਂ ਕੀ ਸਿੱਟਾ ਨਿਕਲਦਾ ਹੈ ਔਰ ਕਹਿੰਦੇ ਕਿ ਹਰਿਆਣੇ ਵਾਲੇ ਇਸ ਵਾਰ ਸਾਨੂੰ ਫੇਰ ਮੋਢਿਆਂ ਤੇ ਲੈ ਕੇ ਦਿੱਲੀ ਨੂੰ ਕੂਚ ਕਰਨਗੇ। ਕੈਮਰਾ ਪਰਸਨ ਜਸ਼ਨ ਦੇ ਨਾਲ ਗਗਨਦੀਪ ਸਿੰਘ, pro punjab TV.